ਲਓ ਵੀ ਮਿੱਤਰੋ, ਅੱਜ ਆਹ ਕਬੂਤਰਾਂ ਨੂੰ ਆਪਾਂ ਦਵਾਈ ਲਾਵਾਂਗੇ। ਤੇ ਆਪਣੇ ਮਨਜੀਤੀ ਭਰਾ ਵਰਗਿਆਂ ਦੇ ਕਬੂਤਰ ਆ ਇਹ, ਇੱਥੇ ਗਝਾ ਰੱਖਿਆ ਇਹ ਪੱਠੇ, ਤੇ ਉਹਨਾਂ ਨੇ ਕੱਢਣੇ ਆ ਬਾਹਰ ਤੇ ਇਹਨਾਂ ਨੂੰ ਦਵਾਈ ਲਾਉਣੀ ਆ। ਤੇ ਬਾਕੀ ਆਪਣੇ ਆਹ ਖੁੱਡੇ ਸਾਹਮਣੇ, ਤੇ ਆਹ ਦੋ ਕਬੂਤਰ ਇਹਨਾਂ ਦੇ ਜਾਲ 'ਚ ਪਾਏ ਪਏ ਆ। ਤੇ ਅੱਜ ਆਹ ਕਬੂਤਰੀਆਂ ਦੀ ਪੰਜਵੀਂ ਡਾਈ ਆ। ਕੱਲ੍ਹ ਜਿਹੜੇ ਕਬੂਤਰ ਛੱਡੇ ਸੀ, ਜ਼ੋਰ ਬਾਹਲਾ ਲਾਤਾ, ਉਹਨਾਂ ਨੂੰ ਇੱਕ ਦਿਨ ਦੀ ਬੰਦੀ ਤੇ ਕਰਤਾ। ਤੇ ਜਿਹੜੇ ਕਬੂਤਰ ਥੋੜ੍ਹੇ ਜਿਹੇ ਛੇਤੀ ਆਏ ਸੀ ਤੇ ਉਹਨਾਂ ਨੂੰ ਅੱਜ ਫੇਰ ਆਪਾਂ ਪੰਜਵੀਂ ਡਾਈ ਕਰਾਉਂਦੇ ਆ। ਤਿੰਨ ਕਬੂਤਰੀਆਂ ਆਹ, ਤਿੰਨ ਕਬੂਤਰੀਆਂ ਤੇ ਆਪਣੇ ਤਿੰਨ ਕਬੂਤਰ ਆ। ਕਰੋ ਚੈੱਕ ਮਿੱਤਰੋ। ਹੈਲੋ ਜਿੰਮੀ, ਜਿੰਮੀ ਆਇਆ। ਟਾਈਮ ਹੋਣ ਵਾਲਾ ਮਿੱਤਰੋ ਫਿਰ, ਤੇ ਆਪਾਂ ਛੱਡਦੇ ਆ ਕਬੂਤਰਾਂ ਨੂੰ। ਆਇਆ ਓਏ, ਡਰਦਾ ਕੰਧ ਤੇ ਚੜ੍ਹ ਗਿਆ। ਉਹ ਕੁਛ ਨਹੀਂ ਕਹਿੰਦੀ, ਆਇਆ। ਕੱਢ ਇਹਨਾਂ ਨੂੰ, ਕਬੂਤਰੀਆਂ ਨੂੰ ਕੱਢ ਬੋਚ ਕੇ, ਡਰਦੀਆਂ ਬਾਹਲੀਆਂ। ਲਓ ਵੀ ਮਿੱਤਰੋ, ਆਪਾਂ ਗੁਲਾਬੀ ਘੰਡ ਤੇ ਹਰੀ ਪੂਛ ਵਾਲੀ ਮੋਜੀ ਛੱਡਣ ਲੱਗਿਆ, ਕਰੋ ਚੈੱਕ। ਬਹੁਤ ਜ਼ੋਰ ਲਾ ਕੇ ਆਉਂਦੀਆਂ ਇਹ ਕਬੂਤਰੀਆਂ। ਛੱਡ ਛੱਡ। ਲਓ ਵੀ ਚਿੱਟੀਆਂ ਦੀ ਕਾਲ ਸਿਰੀ ਤੇ ਹਰੀ ਪੂਛ ਵਾਲੀ। ਤੇ ਤੀਜੀ ਕਬੂਤਰੀ ਆ ਛੱਡਣ ਲੱਗਿਆ, ਮੋਜੀ ਦੀ ਭੈਣ, ਖੱਟੀਆਂ ਦੀ ਹਰੀ ਪੂਛ, ਗੁਲਾਬੀ ਟੂਸਾ ਸੱਜਾ। ਆਹ ਕਬੂਤਰ ਆ ਗਏ ਮੇਰੇ ਵੀਰੋ। ਲੈ ਮਿੱਤਰੋ, ਕਬੂਤਰ ਆ ਗਏ ਹਰੀ ਪੂਛ ਵਾਲਾ। ਤੇ ਇੱਕ ਕਬੂਤਰ ਆ ਗਿਆ ਮਿੱਤਰੋ, ਖੱਟੀਆਂ ਦਾ, ਗੁਲਾਬੀ ਪੂਛ। ਆਹ ਡੰਡਿਆਂ ਵਾਲਾ ਆ ਗਿਆ ਵੀਰੋ, ਤੇ ਮਾੜੀ ਜਿਹੀ ਹਰੀ ਪੂਛ, ਗੁਲਾਬੀ ਡੰਡੇ। ਕਰੋ ਚੈੱਕ।
ਅੱਜ ਹੋਰ ਲਿਆਂਦੀ ਟਾਂਗੀ, ਇਹ ਕਿਤੋਂ ਲਿਆਂਦੀ ਆ?
ਗੋਗੇ ਬਾਈ ਤੋਂ। ਇਹਦਾ ਤੇਲ ਤੂਲ ਲਾ ਕੇ ਫਿੱਟ ਕਰਾਂਗੇ।
ਸਹੀ ਕਰਨ ਵਾਲੀ ਆ, ਜਰ ਲੱਗੀ ਵੀ ਹੈ ਨਾ। ਤਿੰਨ ਛਤਰੀਆਂ ਉੱਚੀਆਂ ਉੱਚੀਆਂ ਟੰਗ, ਇਹ ਤਾਂ ਫਿਰ ਛੇਤੀ ਬਹਿ ਜਾਣਗੇ ਯਾਰ, ਉੱਚੀਆਂ ਬਾਹਲੀਆਂ ਲਾਤੀਆਂ ਛਤਰੀਆਂ ਤੋਂ। ਹੈ ਕਿਉਂ?
ਕੋਈ ਸਿਹਤ ਤੇ ਅਸਰ ਨਹੀਂ ਹੈਗਾ। ਨਾ, ਕੋਈ ਸਿਹਤ ਤੇ ਅਸਰ ਨਹੀਂ, ਪਰ ਮੈਂ ਢੰਗ ਕਮਰੇ ਤੇ ਲਾ ਦੇ ਇਹਦਾ ਕਿੰਨਾ ਚੱਕਰ ਉੱਡਣਾ, ਉਹਨਾਂ ਚੱਕਰ ਉੱਡਣਾ, ਕਿੰਨਾ ਚੱਕਰ ਉੱਡਣਾ ਇਹਨਾਂ ਨੂੰ ਚੱਕਰ ਉੱਡਣਾਗਾ।
ਆ ਸਾਡੇ ਇੱਕ ਕਲੱਬ ਦਾ ਬੰਦਾ। ਹਾਂ,
ਇਹਦਾ ਗਵਾਂਢੀ ਪਿੰਡਾਂ ਤੋਂ ਬੱਸ ਨੂੰ ਵੀ ਕੈ ਵਜੇ ਬਹਿੰਦੇ ਆ, ਦਸ ਲੰਗਾ ਕਰਾ ਦਿੰਦੇ ਨੇ ਕੱਲ ਵੀ।
ਮੋਜੀਆਂ ਬਾਰੇ ਕੀ ਕਹੇਗਾ?
ਮੌਜਾਂ ਬਾਰੇ ਤਾਂ ਬਈ ਇਹਨਾਂ ਦਾ ਇਹ ਨਹੀਂ ਪਤਾ, ਕੋਈ ਇਹਨਾਂ ਦਾ ਟਿਕਾਣਾ ਨਹੀਂ ਹੈਗਾ। 3 ਵਜਾ ਦੇਣ, 4 ਵਜਾ ਦੇਣ, ਕਿੱਥੇ ਘੁੱਗਣ ਲੱਗ ਗਿਆ ਉਹਦਾ ਟੋਕੇ ਜਿਹਨਾਂ ਸੱਚ ਘੁੱਗ ਜਾਣਗੀਆਂ।
ਅੱਜ ਗਰਮੀ ਵੱਧ ਪਊਗੀ, ਘੁਮਾ ਦੀ ਟੋਕਰੇ ਜਿੰਨੇ ਥਾਂ ਤੇ।
ਇਹਨਾਂ ਦੇ ਸਿਰ ਤੇ ਕੋਈ ਗਰਮੀ ਦਾ ਅਸਰ ਨਹੀਂ ਵੀ ਮੈਂ ਲਗਾਤਾਰ ਛੱਡੀ ਚੱਲਾਂ।
ਅੱਜ ਲੱਗ ਜੂ ਪਤਾ।
ਲੱਗ ਜੂਆ ਪਤਾ ਲੱਗੇ ਪਏ ਕਿਤੇ ਕਾਲੀ ਚੀਨੀ ਨਾਲ ਟੁੱਕਣ ਗੱਲ ਵੀ।
ਲਓ ਵੀ ਕਰੋ ਮਿੱਤਰੋ ਚੈੱਕ। ਆਜੋ ਤੁਹਾਨੂੰ ਬੱਚੇ ਦਿਖਾ ਕੇ ਆਉਣਾ ਵੀ ਅੱਜ ਕਿੱਡੇ ਹੋ ਗਏ। ਕੱਲ ਕਿੰਨੇ ਵਜੇ ਬੱਚੇ ਕਿ ਵੱਡੇ ਛੱਡੇ ਸੀ? ਕੱਲ ਕਹਿੰਦੇ ਮਿੱਤਰੋ ਦਾਦੂ 4 ਵਜੇ ਕਿ 5 ਵਜੇ? 5:30 ਵਜੇ ਬਾਜੀ ਨਿਬੜ ਗਈ ਦਾਦੂ। ਕਰੋ ਚੈੱਕ ਆਪਣੇ ਬੱਚੇ ਬਾਈ। ਲਓ ਵੀ ਮਿੱਤਰੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਬਾਈ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਕਰੋ ਚੈੱਕ। ਆਹ ਬੈਠੇ ਆ ਬੱਚੇ ਅੱਗ ਦੀਆਂ ਨਾਲਾਂ, ਲਾਲ ਸਿਰੇ, ਤੇ ਬਾਕੀ ਆਹ ਬੜੇ ਬੈਠੇ ਆ ਵਿੱਚ ਗੁਫਾ 'ਚ। ਆਹ ਬੈਠੇ ਆ ਦੋ ਬੱਚੇ ਸ਼ਾਹ ਅੱਖੇ।